ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਪਿਆਰੀਆਂ ਬੋਲੀਆਂ ਭੈਣ ਭਰਾਵਾਂ ਦੀਆਂ। ਖੜ੍ਹੀ ਵੇਖਾਂ ਨਿੰਮ ਵਿੱਚ ਦੀ, ਵੀਰ ਬੋਤੇ ਨੂੰ ਭਜਾਈ ਆਵੇ। ਖੜ੍ਹੀ ਵੇਖਾਂ ਨਿੰਮ ਵਿੱਚ ਦੀ, ਬੋਤਾ ਬੰਨ੍ਹ ਲੈ ਸਰਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਬੰਨ੍ਹ ਲੈ ਸਰਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਭੈਣੇ ਫੇਰ ਬੰਨ੍ਹ ਲੂੰ, ਮੱਥਾ ਟੇਕਦਾ ਅੰਮਾ ਦੀਏ ਜਾਏ। ਬੋਤਾ ਭੈਣੇ ਫੇਰ ਬੰਨ੍ਹ ਲੂੰ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਵੀਰਾ ਦੁੱਧ ਦਾ ਛੰਨਾ। ਅੱਗੇ ਵੀਰ ਸਤਜੁਗ ਦੇ, ਬੋਤੇ ਚਾਰਦੇ ਭੈਣਾਂ ਨੂੰ ਮਿਲੇ ਦੇ। ਅੱਗੇ ਵੀਰ ਸਤਜੁਗ ਦੇ, ਹੁਣ ਵੀਰ ਕਲਯੁਗ ਦੇ। ਮੋਟਰਸਾਈਕਲਾਂ ਤੇ ਕੋਲੋਂ ਮੁੜ ਆਉਂਦੇ, ਹੁਣ ਵੀਰ ਕਲਯੁਗ ਦੇ। ਡੋਈ ਟੁੱਟ ਕੇ ਨਾ ਬਹਿ ਜੀਂ ਵੀਰ ਨਾ, ਭੈਣਾਂ ਵਰਗੀ ਸਾਂਝ ਨਾ ਕੋਈ। ਟੁੱਟ ਕੇ ਨਾ ਬਹਿ ਜੀਂ ਵੀਰ ਨਾ।